ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਇੱਕੋ ਝੋਟੀ ਦਿਖਾਵਾਂਗੇ ਨੀਲੀ ਰਾਵੀ ਦੀ ਤੇ ਗੱਭਣ ਤਿਆਰ। ਆਪਾਂ ਪਹੁੰਚੇ ਹਾਂ ਵੀਰ ਹਰਸਿਮਰਨ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਵਧੀਆ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਹਾਂਜੀ, ਚੜ੍ਹਦੀ ਕਲਾ ਚਾਹੀਦੀ।
ਹਾਂਜੀ ਹਾਂਜੀ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਹਰਸਿਮਰਨਜੀਤ ਸਿੰਘ ਜੀ, ਪਿੰਡ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਹਾਂਜੀ, ਫੋਨ ਨੰਬਰ 97804=34208।
ਠੀਕ ਆ ਜੀ।
ਹਾਂਜੀ।
ਭਈਆ ਦੱਸਿਓ ਝੋਟੀ ਕਿੰਨਵਾਂ ਸੂਆ ਸੂਗੀ?
ਇਹ ਵੀਰ ਜੀ ਘਰ ਵਾਲੇ ਤੇ ਦੂਜਾ ਹੀ ਆਂਦੇ, ਚਲੋ ਆਪਾਂ ਤੀਜਾ ਮੰਨ ਕੇ ਲਈ ਆ।
ਅੱਛਾ ਜੀ।
ਹਾਂਜੀ, ਤੇ ਗੱਭਣ ਤਿਆਰ ਆ।
ਠੀਕ ਆ, ਠੀਕ ਆ ਜੀ।
ਹਾਂਜੀ, ਇਹ 5-4 ਦਿਨ ਖੜਦੀ ਆ।
ਇਹ ਖੋਲਿਓ, ਖੋਲਿਓ ਬਾਈ ਜੀ, ਫਿਰ ਖੋਲ ਕੇ ਵਿਖਾਈਏ। ਲਓ ਜੀ, ਪਿਓਰ ਨੀਲੀ ਰਾਵੀ ਦੀ ਆ ਗਈ ਜੇ ਤੇ ਟੇਢਾ ਕੱਟ ਕਰਮ ਵਾਲੀ ਦਾ ਹੁੰਦਾ, ਬਾਕੀ ਟੁੱਟ ਗਿਆ ਬਲੇਜ ਵੈਸੇ ਥੋੜਾ ਜਿਹਾ। ਤੇ ਸਿੰਗ ਸੁੰਗ ਦੀ ਬਣਤਰ ਜਿਹੜੀ ਬਹੁਤ ਹੀ ਚੰਗੀ ਆ ਤੇ ਕੱਦ ਵਜਨ ਤੇ ਬਿੱਠ ਪੂਰਾ ਤੁਸੀਂ ਚੈੱਕ ਕਰ ਸਕਦੇ ਆ। ਐਨ ਸੂਲ ਤੱਕ ਚੱਡਾ ਜਿਹੜਾ ਲੱਗਾ ਪਿਆ ਵਾ ਕਰਮ ਵਾਲੀ ਦੇ। ਬਈ ਕਿੰਨੇ ਕੁ ਦੁੱਧ ਵਾਲੀ ਆ ਇਹ?
ਇਹ ਵੀਰ ਜੀ ਘਰ ਵਾਲੇ ਦਾ ਆਂਦੇ ਮਤਲਬ 12-13 ਕਿਲੋ ਚੋਇਆ ਅਸੀਂ।
ਗਾਂਹ ਲੈ ਜਾਓ, ਗਾਂਹ ਲੈ ਜਾਓ।
ਅੱਛਾ ਜੀ।
ਹਾਂਜੀ, 13 ਕੁ ਕਿਲੋ, ਮਤਲਬ 13 ਕੁ ਕਿਲੋ ਤੇ ਸੌਖਾ ਕੱਢੀ ਜਾਊ।
ਠੀਕ ਆ, ਠੀਕ ਆ ਜੀ।
ਹਾਂਜੀ, ਜ਼ਿਆਦਾ ਤੇ ਐਵੇਂ ਆਖੀ ਜਾਈਏ 14-15 ਕਿਲੋ ਵਾਲੀ,
ਉਹ ਲੈ ਜਾਓ ਗਾਂਹ ਨੂੰ, ਕੋਈ ਨਹੀਂ।
ਹਾਂਜੀ ਹਾਂਜੀ।
13 ਕੁ ਕਿਲੋ ਸੌਖਾ ਕੱਢੀ ਜਾਊ ਦੁੱਧ।
ਲਓ ਜੀ, ਜਿਹੜੇ 3-4 ਦਿਨਾਂ 'ਚ ਕਰਮ ਵਾਲੀ ਲੈ ਜੂਗੀ। ਬਾਕੀ ਅਜੇ ਢਿੱਲਾਂ ਢੁੱਲਾਂ ਵੀ ਹੈਗੀਆਂ ਮੈਂ ਸੂਣ ਤੱਕ ਉਹ ਵੀ ਕਵਰ ਕਰ ਜਾਣੀਆਂ। ਤੇ ਪਿਓਰ ਨੀਲੀ ਰਾਵੀ ਅੱਖਾਂ 'ਚ ਵੀ ਆ ਗਈ ਆ ਤੇ ਕੱਦ ਵਜਨ ਦੀ ਬਹੁਤ ਹੀ ਚੰਗੀ। ਵਾਲਾ ਪਾਉਣੀ
ਕੋਈ ਨਹੀਂ।
ਹੈਂ ਹੈਂ। ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਜ਼ਰੂਰ ਆਪਾਂ ਲਾਗੇ ਤੋਂ ਚੈੱਕ ਕਰਾਉਂਦੇ ਆ। ਐਨ ਗਿੱਟ ਗਿੱਟ ਤੇ ਲੱਗਾ ਪਿਆ ਤੇ ਥਣ ਵੀ ਨੋਕ ਵਾਲਾ ਲੱਗਾ ਪਿਆ ਕਰਮ ਵਾਲੀ ਨੂੰ। ਤੇ ਸੂਲ ਤੱਕ ਜਿਹੜਾ ਚੈੱਕ ਕਰ ਸਕਦੇ ਤੁਸੀਂ, ਚੱਡਾ ਲੱਗਾ ਵਾ। ਚਲੋ ਜੀ, ਚੈੱਕ ਐਨ ਐਚ ਗਾਵਾਂ ਵਾਂਗੂ ਬਣੀ ਪਈ ਆ। ਤੇ 13 ਲੀਟਰ ਜਿਹੜਾ ਪਿਛਲੇ ਸੂਬੇ ਦਾ ਬਾਈ ਹੋਣੀ ਰਿਕਾਰਡ ਦੱਸਦੇ ਆ, ਮਿਲਕ ਰਿਕਾਰਡ ਦੇ ਚਲੋ ਬਹੁਤ ਹੀ ਚੰਗਾ ਤੇ ਆਪ ਵੀ ਚੰਗੀ, ਪਿਓਰ ਨੀਲੀ ਰਾਵੀ ਦੀ। ਤੇ ਬਾਈ ਜੀ ਇਹਦਾ ਮੁੱਲ ਫਿਰ ਕੀ ਕਰਨਾ ਜੇ?
ਮੁੱਲ ਵੀਰ ਜੀ ਵੇਖ ਲਓ,
ਇੱਧਰ ਆ ਜਾਓ।
ਹਾਂਜੀ
ਜਿੰਨੇ ਕੁ ਦੀ ਆਪਾਂ ਦੇ ਹੀ ਦੇਣੀ ਓਨਾ ਕੀ ਕਰੀਏ।
ਹਾਂਜੀ ਹਾਂਜੀ।
ਹਾਂਜੀ, ਬਾਕੀ ਇਹ ਵੇਖੋ ਤੁਸੀਂ ਬਣੀ ਬੁਣੀ ਕਿੱਦਾਂ ਵਾ, ਐਚ ਐਫ ਗਾਈਆਂ ਵਾਂਗੂ ਬਣੀ ਆ।
ਨਹੀਂ ਕੋਈ ਸ਼ੱਕ ਨਹੀਂ ਆ, ਚਲੋ ਮਹਾਰਾਜ ਲੈਣੀਆਂ ਲਾਭ ਕਰੇ ਜਿਹੜੇ ਵੀਰ ਭਰਾ ਕੋ ਜਾਣੀ ਆ।
ਹਾਂ, ਹਾਂਜੀ ਹਾਂਜੀ। ਤੇ ਬਾਕੀ ਇਹਦਾ ਮੁੱਲ ਵੀਡੀਓ 'ਚ ਤੇ ਲੋਕ ਚਲੋ ਬਥੇਰਾ ਕਰਦੇ, ਸਵਾ ਸਵਾ ਲੱਖ ਕਰਨ ਡੇ ਆ, ਪਰ ਆਪਾਂ ਦੇਣ ਲੈਣ ਵਾਲਾ ਕਰਨਾ।
ਹਾਂਜੀ ਹਾਂਜੀ ਹਾਂਜੀ।
ਮੁੱਲ ਇਹਦਾ ਇੱਕ ਦਸ ਕਰ ਲਈਏ ਜੇ।
ਇੱਕ ਦਸ ਨਹੀਂ, ਜਾਇਜ਼ ਜਿਹਾ ਕਰੀਏ ਹੁਣ, ਚਲੋ ਸੂਬਾ ਸਾਵਾ ਪੈ ਗਿਆ ਜੀ।
ਹਾਂਜੀ, ਠੀਕ ਆ। ਚਲੋ ਜਾਇਜ਼ ਫਿਰ ਪੂਰੇ ਲੱਖ ਦੀ ਦੇ ਦਈਏ।
ਲੱਖ ਦੀ ਕਰਦੀ ਅੰਦਰ ਮੈਂ ਦੇਣਾ।
ਹਾਂਜੀ, ਅੰਦਰ
ਇੱਕੋ ਗੱਲ ਕਰ ਦੋਗੇ ਪੱਕੀ।
ਲੈ ਜਿੱਥੇ ਛੋੜ ਹੀ ਕਰਨੀ 100-200 ਰੁਪਈਆ ਉਹ ਕਰੀਏ ਆਪਾਂ ਮੁੱਲ।
ਇਹ ਜਿਹੜੀ ਫਿਰ ਆਪਾਂ 100-200 ਛੋਟ ਕਰਨੀ, 95,000 ਦੀ ਦੇ ਦਾਂਗੇ। ਹਾਂਜੀ, ਉਹ 'ਚੋਂ 200 ਰੁਪਈਆ ਛੋਟ ਕਰ ਦਾਂਗੇ ਜਿਹੜੀ ਦੇਣ ਲੈਣ ਵਾਲੀ ਆ।
ਠੀਕ ਆ, ਲਓ।
ਬਾਕੀ ਵੇਖੋ ਨੀਲੀ ਰਾਵੀ ਦੀ ਟੇਢਾ ਕੱਟ ਆ।
ਠੀਕ ਆ, ਠੀਕ ਆ। ਲਓ ਜੀ, ਅੱਖ ਵੀ ਮਣਕੀ ਦੋਵੇਂ ਸਾਈਡਾਂ ਆ ਗਈਆਂ ਵਾ ਤੇ ਸਿੰਗ ਸੁੰਗ ਵੀ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ।
ਬਾਕੀ ਇਹ ਚੀਜ਼, ਬਾਕੀ ਠੰਡੀ ਠੁੰਡੀ ਬਹੁਤ ਆ। ਹਾਂਜੀ, ਠੰਡੀ ਠੁੰਡੀ ਬੜੀ ਆ ਕੋਈ।
ਤੇ ਤੀਸਰਾ ਸੂਆ ਸੂਗੀ।
ਹਾਂਜੀ, ਉਹੋ ਜਿਹੀ ਨਹੀਂ ਕਿ ਮਤਲਬ ਵੇਖ ਕੇ ਬੰਦੇ ਭੱਜੀ ਫਿਰੇ ਤੇ ਆਹ ਵੇਖੋ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਕੀ ਚੱਡਾ ਚੁੱਡਾ ਜਿਹੜਾ ਅੱਗੇ ਵੀ ਧੁੰਨ ਤੱਕ ਤੇ ਪਿੱਛੇ ਵੀ ਸੂਲ ਤੱਕ ਲੱਗਾ ਪਿਆ ਵਾ।
ਹਾਂਜੀ।
ਤੇ ਚਲੋ ਕੋਈ ਵੀਰ ਭਰਾ ਸਾਂਭ ਕਰ ਲੂ, ਦੁੱਧ ਚੰਗਾ ਕੱਢੀ ਜਾਣਾ ਵਾ ਇਹਨੇ। ਤੇ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਜਿਹੜੇ ਅੱਗੇ ਕੋਈ ਵੀਰ ਭਰਾ ਨੇ ਪਸ਼ੂ ਖਰੀਦਣਾ ਤਾਂ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।